ਅੰਮ੍ਰਿਤਸਰ ਦੇ ਰਾਮਬਾਗ ਚੌਂਕ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਵਰਗੀ ਬਿੱਟੂ ਪ੍ਰਧਾਨ ਦੀ ਯਾਦ ਵਿੱਚ ਖਵਾਜਾ ਝੂਲੇ ਲਾਲ ਜੀ ਦਾ ਭੰਡਾਰਾ ਕਰਵਾਇਆ ਗਿਆ। ਇਸ ਭੰਡਾਰੇ ਵਿੱਚ ਮੁੱਖ ਮਹਿਮਾਨ ਵਜੋਂ ਆਮ ਆਦਮੀ ਪਾਰਟੀ ਦੇ ਕੌਂਸਲਰ ਗੌਰਵ ਗਿੱਲ ਅਤੇ ਆਮ ਆਦਮੀ ਪਾਰਟੀ ਦੇ ਸੰਗਠਨ ਇੰਚਾਰਜ ਅਤੇ ਇੰਪਰੂਵਮੈਂਟ ਟਰੱਸਟ ਦੇ ਟਰੱਸਟੀ ਮਨਦੀਪ ਸਿੰਘ ਮੋਂਗਾ ਆਪਣੇ ਸਾਥੀਆਂ ਸਹਿਤ ਉਚੇਚੇ ਤੌਰ ਤੇ ਪਹੁੰਚੇ। AV Punjab News ਦੀ ਖਾਸ ਰਿਪੋਰਟ।
ਸਾਹਿਲ ਭਾਈ, ਇਹ ਸਾਲ ਬਾਅਦ ਮੇਲਾ ਆਉਂਦਾ ਹੈ, ਬੜੀ ਖੁਸ਼ੀਆਂ ਭਾਗਾਂ ਵਾਲਾ ਦਿਨ ਹੁੰਦਾ ਹੈ। ਸਾਰਿਆਂ ਨੂੰ ਗੁਜ਼ਾਰਿਸ਼ ਹੈ। ਹਾਂਜੀ ਭਾਜੀ, ਸਾਈ ਸਾਹਿਲ ਭਾਜੀ। ਅਲੀ ਅਲੀ ਕਰਨਗੇ ਜੋ ਅਲੀ ਅਲੀ ਕਹਿਣਗੇ।
ਵਾਹ ਜੀ ਵਾਹ, ਮਨਦੀਪ ਮੋਂਗਾ ਜੀ, ਆਮ ਪਾਰਟੀ ਦੀ ਆਨ ਤੇ ਸ਼ਾਨ।
ਹੈਲੋ ਹੈਲੋ ਹੈਲੋ, ਤੇ ਫਰਮਾਇਸ਼ ਜੀ ਝੂਲੇ ਲਾਲ ਦੀ।
ਓਏ ਬੱਲੇ ਬੱਲੇ, ਰਿਸ਼ੀ ਕਪੂਰ ਜੀ ਆ ਗਏ ਜੀ, ਰਿਸ਼ੀ ਕਪੂਰ ਜੀ, ਬਲੋਕ ਇੰਚਾਰਜ ਆਮ ਪਾਰਟੀ ਦੇ ਸੈਂਟਰ ਹਲਕਾ।
ਸ਼ਾਹ ਭਾਈ ਮੇਨ ਵੋਕਲ ਖੋਲੋ ਥੋੜਾ ਜੀ। ਹੈਲੋ ਹੈਲੋ,
ਆ ਸਾਡੇ ਰਾਹੁਲ ਜੀ ਅਸਤ ਬਣਾ ਦੇ ਨੇ ਬੀਬਾ।
ਹਾਂਜੀ, ਬਿੱਟੂ ਪਹਿਲਵਾਨ ਕੁੜੀਆਂ ਵਾਲੇ ਜੀ। ਭਾਜੀ ਮੇਨ ਖੋਲੋ।
ਸਾਡੇ ਜ਼ਿੰਮੀ ਵਾਲੀਆ ਵਾਲੀਆ ਵਾਲੀਆ,
ਜੱਗੀ ਪਹਿਲਵਾਨ, ਜੱਗੀ ਪਹਿਲਵਾਨ।
ਜ਼ਿੰਮੀ ਵਾਲੀਆ ਜੀ, ਇਹ ਮੇਲੇ ਦੇ ਮੇਲੇ ਦੇ ਵੇਸ਼ੇ ਵਾਲਾ ਜੀ, ਸਾਡੇ ਲੱਡੂ ਪਹਿਲਵਾਨ ਜੀ। ਓ ਬੱਲੇ ਬੱਲੇ, ਕੱਲੀ ਤੇਰੀ ਬੱਲੇ।
ਜਾਨੇ ਗਿਰਾਮੀ ਫਿਦਾ ਨਾਮ ਅਲੀ। ਸਾਰੇ ਸਾਰੇ ਨੀ ਬਾਬਾ ਨੀ ਬਾਬਾ ਬਾਬਾ ਨੀ ਸਾਰੇ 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 ਨੀ ਬਾਬਾ ਨੀ ਬਾਬਾ ਬਾਬਾ ਨੀ ਸਾਰੇ ਸਾਰੇ। ਇੱਕ ਮੌਲਾ ਦਾ ਦੀਵਾਨਾ ਹੋਇਆ ਹੈ, ਜਿਹਦਾ ਨਾਮ ਸੀ ਮਿਸਮੇ ਤਮਾਮ। ਜ਼ਿਕਰੇ ਰਹਿੰਦਾ ਸੀ ਅਲੀ ਅਲੀ ਕਰਨਾ, ਅਲੀ ਅਲੀ ਕਰਨਾ। ਤੇ ਵਕਤ ਦਾ ਬਾਦਸ਼ਾਹ ਕਹਿੰਦਾ ਹੈ ਕਿ ਜੇ ਤੂੰ ਅਲੀ ਅਲੀ ਕੀਤੀ, ਅਸੀਂ ਤੇਰੀ ਜ਼ੁਬਾਨ ਵੱਢ ਦੇਣੀ ਹੈ। ਤੇ ਮੌਲਾ ਦਾ ਦੀਵਾਨਾ ਕਹਿੰਦਾ ਹੈ, ਲਟਕਾ ਦੇ, ਪਰ ਮੇਰਾ ਹਰਦਮ ਜ਼ਿਕਰ ਕੀ ਰਹਿਣਾ ਹੈ? ਆਓ ਜੀ।
या नबी, या नबी, या नबी, या खुदा जब तेरा नाम लिया तो पहले पढ़ा बिस्मिल्लाह।
या खुदा जब तेरा नाम लिया पहले पढ़ा बिस्मिल्लाह।
नाम से जो शुरू काम होता है, खुदा के नाम से जो शुरू काम होता है, यकीन है उनका हर एक काम होता है। जब तेरा नाम लिया तो पहले पढ़ा बिस्मिल्लाह। सफाए कुरान के अमल पे वहां भी लिखा है बिस्मिल्लाह।
कारसाज है तू, नियाज़मंद हूँ मैं और बेनियाज है तू।
नियाज़मंद हूँ मैं और बेनियाज़ है तू।
भलों से पहले बुरों को नवाज देता है।
ਹਾਂਜੀ, ਮੇਰਾ ਨਾਮ ਮਨਦੀਪ ਸਿੰਘ ਮੋਂਗਾ ਵਾ ਜੀ। ਮੈਂ ਅੰਮ੍ਰਿਤਸਰ ਸੈਂਟਰਲ ਹਲਕੇ ਦਾ ਸੰਗਠਨ ਇੰਚਾਰਜ ਹਾਂ ਅਤੇ ਇੰਪਰੂਵਮੈਂਟ ਦਾ ਟਰੱਸਟੀ ਹਾਂ। ਹੁਣੇ ਸ਼ਾਇਰ ਸਾਹਿਬ ਬੜੀ ਵਧੀਆ ਗੱਲ ਕਰ ਰਹੇ ਸੀ ਕਿ ਮੇਰੀ ਔਕਾਤ ਨਾ ਸੀ ਤੇਰੀ ਬੰਦਗੀ ਸੇ ਪਹਿਲੇ। ਸੋ ਸਾਡੀ ਸਾਰੇ ਅਸੀਂ ਆਮ ਘਰਾਂ ਦੇ ਲੋਕ ਸੀਗੇ ਅਤੇ ਉਸ ਬੰਦਗੀ ਕਰਕੇ ਇਸ ਔਕਾਤ 'ਤੇ ਪਹੁੰਚੇ ਹਾਂ। ਸੋ ਸਾਡੇ ਮੇਰੇ ਵੀਰ ਰਾਮ ਜੀ ਦੇ ਸੱਦੇ 'ਤੇ ਅਸੀਂ ਆਏ ਹਾਂ। ਇੱਥੇ ਸੋਲ੍ਹਵਾਂ ਝੂਲੇ ਲਾਲ ਜੀ ਦਾ ਮੇਲਾ ਕਰਾਇਆ ਜਾ ਰਿਹਾ ਹੈ, ਜਿਹਦੇ ਬੜੇ ਵਧੀਆ ਸਾਡਾ ਛੋਟਾ ਭਰਾ ਸਾਹਿਲ ਜੀ ਜਿਹੜੇ ਕਰਾ ਰਹੇ ਨੇ ਆਪਣੇ ਪਾਪਾ ਜੀ ਦੀ ਯਾਦ 'ਚ। ਸੋ ਅਸੀਂ ਸਾਰੇ ਇੱਥੇ ਨਤਮਸਤਕ ਹੋਣ ਆਏ ਹਾਂ ਆਏ ਹਾਂ ਬੜਾ ਵਧੀਆ ਮਾਹੌਲ ਸੀ, ਬੜੇ ਵਧੀਆ ਲੋਕ ਨੇ ਇੱਥੇ, ਦਰਸ਼ਨ ਹੋਏ ਇਹਨਾਂ ਦੇ ਸਾਰਿਆਂ ਦੇ। ਸੋ ਅਸੀਂ ਤੇ ਵਾਹਿਗੁਰੂ ਅੱਗੇ, ਅੱਲਾ ਅੱਗੇ, ਯਿਸੂ ਮਸੀਹ ਅੱਗੇ, ਕਿਉਂਕਿ ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਸਾਰੇ ਧਰਮ ਇੱਕੋ ਹੀ ਹੈ, ਇੱਕੋ ਹੀ ਬੰਦੇ ਆ। ਕੋਈ ਧਰਮ ਨਹੀਂ ਸਿਖਾਉਂਦਾ ਜਾਤ ਪਾਤ ਦਾ ਵਿਰੋਧ ਕਰ ਕਰਨਾ। ਸੋ ਅਸੀਂ ਉਸ ਪਰਮਾਤਮਾ ਅੱਗੇ ਇਹ ਅਰਦਾਸ ਕਰਦੇ ਹਾਂ ਕਿ ਜਿਸ ਜਿਸ ਕਦਮ ਨਾਲ ਅਸੀਂ ਚੱਲੇ ਸੀਗੇ, ਉਹ ਕਦਮਾਂ 'ਤੇ ਤੁਰਦੇ ਰਹੀਏ, ਲੋਕਾਂ ਦੇ ਕੰਮ ਕਰਦੇ ਰਹੀਏ ਅਤੇ ਲੋਕਾਂ ਦੀ ਖ ਆਸ 'ਤੇ ਖੜੇ ਉਤਰੀਏ। ਸੋ ਇੱਕ ਮੈਂ ਸਾਰੇ ਭਰਾਵਾਂ ਨੂੰ, ਤੁਹਾਨੂੰ ਸਾਰਿਆਂ ਦੇ ਜ਼ਰੀਏ ਇੱਕ ਮੈਂ ਮੈਸੇਜ ਦੇਣਾ ਚਾਹੁੰਦਾ ਕਿ ਜਿੰਨੀ ਹੋ ਸਕੇ, ਕੋਈ ਇਨਸਾਨੀਅਤ ਤੋਂ ਵੱਡੀ ਕੋਈ ਚੀਜ਼ ਨਹੀਂ। ਔਰ ਜਿਹੜਾ ਸਾਡਾ ਅੱਜ ਬਾੜ੍ਹ ਆਈ ਹੋਈ ਹੈ, ਅਸੀਂ ਸਾਰੇ ਭਰਾ ਮਦਦ ਕਰੀਏ ਉਹਨਾਂ ਦੀ, ਉਹ ਲੋਕਾਂ ਦੀ ਜਾ ਕੇ ਜਿਹੜੀ ਅਜਨਾਲੇ ਰਮਦਾਸ ਬੈਲਟ ਹੈ, ਸਾਡੀ ਡੇਰਾ ਬਾਬਾ ਨਾਨਕ ਬੈਲਟ ਹੈ। ਚਾਹੇ ਸਾਡੇ ਕੋਲ ਇੱਕ ਰੁਪਈਆ ਆਉਂਦਾ, ਚਾਹੇ ਇੱਕ ਲੱਖ ਹੁੰਦਾ, ਇੱਕ ਬਰਾਬਰ ਹੈ। ਆਪਾਂ ਉਹ ਲੋਕਾਂ ਦੀ ਮਦਦ ਜ਼ਰੂਰ ਕਰਨ ਜਾਈਏ। ਧੰਨਵਾਦ ਜੀ। ਐ ਝੂਲੇ ਲਾਲ ਜੀ।
ਮੈਂ ਆਮ ਆਦਮੀ ਪਾਰਟੀ ਦਾ ਬਲਾਕ ਇੰਚਾਰਜ ਹਾਂ ਤੇ ਅੱਜ ਮੈਂ ਆਪਣੇ ਜਿਹੜੇ ਸੇਵਾਦਾਰ ਨੇ ਇੱਥੋਂ ਦੇ ਸਾਜਨ ਜੀ, ਉਹਨਾਂ ਦੇ ਫਾਦਰ ਸਾਹਿਬ ਦੀ ਯਾਦ ਦੇ ਵਿੱਚ ਇਹ ਪ੍ਰੋਗਰਾਮ ਅੱਜ ਸੋਲ੍ਹਵਾਂ ਮਨਾਇਆ ਜਾ ਰਿਹਾ ਪ੍ਰਭੂ ਝੂਲੇ ਲਾਲ ਕੀ ਕਿਰਪਾ ਸੇ। ਤੇ ਮੈਂ ਇਹ ਵਧਾਈ ਦੇ ਪਾਤਰ ਨੇ ਵੀਰ ਭਰਾ ਜਿਨ੍ਹਾਂ ਨੇ ਪ੍ਰੋਗਰਾਮ ਰੱਖਿਆ, ਉਹਨਾਂ ਦੇ ਨਾਲ ਉਹਨਾਂ ਦੇ ਸਾਥੀ ਨੇ ਰਾਮ ਕੁਮਾਰ ਜੀ, ਸਾਡੇ ਸੁਦੇਸ਼ ਲੱਡੂ ਭਾਜੀ, ਸਾਡੇ ਵਿਸ਼ਾਲ ਗਿੱਲ ਜੀ ਵੀ ਇੱਥੇ ਆਏ ਨੇ, ਸਾਡੇ ਮਨਦੀਪ ਮੋਂਗਾ ਜੀ ਵੀ ਇੱਥੇ ਆਏ ਨੇ। ਸਾਰੇ ਮਤਲਬ ਕਿ ਬਹੁਤ ਹੀ ਵਧਾਈ ਦੇ ਪਾਤਰ ਨੇ ਜਿਨ੍ਹਾਂ ਨੇ ਇਹ ਪ੍ਰਭੂ ਨੇ ਸਾਨੂੰ ਹਿੰਮਤ ਦਿੱਤੀ, ਸਾਨੂੰ ਸ਼ਕਤੀ ਦਿੱਤੀ ਮੇਲਾ ਮਨਾਉਣ ਦੀ। ਇਹ ਵੀਰਾਂ ਦੇ ਸਹਿਯੋਗ ਦੇ ਨਾਲ ਸਾਰਾ ਮੇਲਾ ਹੋ ਰਿਹਾ ਤੇ ਆਹ ਸਾਜਨ ਵੀਰ ਆ ਜਿਨ੍ਹਾਂ ਦੇ ਫਾਦਰ ਸਾਹਿਬ ਦੀ ਯਾਦ ਦੇ ਵਿੱਚ ਅੱਜ ਸੋਲ੍ਹਵਾਂ ਮੇਲਾ ਮਨਾਇਆ ਜਾ ਰਿਹਾ। ਤੇ ਤੁਹਾਡੇ ਚੈਨਲ ਦੇ ਰਾਹੀਂ ਉਹ ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਜਿਹੜੇ ਮਨਦੀਪ ਮੋਂਗਾ ਜੀ ਨੇ ਇੱਕ ਗੱਲ ਬਹੁਤ ਵਧੀਆ ਕਹੀ ਹੈ ਕਿ ਸਾਰੇ ਵੀਰਾਂ ਨੂੰ ਚਾਹੀਦਾ ਜਿਹੜੇ ਬਾੜ੍ਹ ਪੀੜਿਤ ਇਸ ਟਾਈਮ ਪਰਿਵਾਰ ਨੇ, ਅਸੀਂ ਅੱਜ ਉੱਥੇ ਸਵੇਰੇ ਹੋ ਕੇ ਆਏ ਹਾਂ, ਬਹੁਤ ਮੰਦਭਾਗਾ ਹਾਲ ਆ ਉੱਥੇ, ਬਹੁਤ ਬੁਰਾ ਹਾਲ ਆ, ਪਾਣੀ ਪਾਣੀ ਹੋਇਆ ਪਿਆ। ਕਈ ਪਰਿਵਾਰ ਤੇ ਐਸੇ ਆ ਪਾਣੀ ਦੇ ਵਿੱਚ ਫਸੇ ਪਏ ਨੇ, ਪਾਣੀ ਦੇ ਵਿੱਚ ਫਸੇ ਹੋਏ, ਚਾਰੋਂ ਬੰਨੇ ਪਾਣੀ ਆ ਤੇ ਵਿਚਾਰੇ ਛੱਤਾਂ ਤੇ ਬੈਠੇ ਨੇ। ਅਸੀਂ ਲੋਕ ਜਿੰਨੀ ਸੇਵਾ ਕਰ ਸਕਦੇ ਅਸੀਂ ਕਰਾਂਗੇ ਵੀਰ ਜੀ, ਤੁਹਾਡੇ ਲੋਕਾਂ ਦਾ ਵੀ ਸਾਥ ਚਾਹੀਦਾ, ਸਾਥ ਦਿਓ, ਅੱਗੇ ਆਓ। ਇਹ ਜਿਹੜਾ ਪ੍ਰਕੋਪ ਆਇਆ ਇਹ ਕੁਦਰਤੀ ਪ੍ਰਕੋਪ ਹੈ ਤੇ ਅਸੀਂ ਤੁਹਾਡੇ ਲੋਕ ਤੁਹਾਡੇ ਚੈਨਲ ਦੇ ਰਾਹੀਂ ਲੋਕਾਂ ਨੂੰ ਵੀ ਕਹਿਣਾ ਚਾਹੁੰਦੇ ਹਾਂ, ਕੁਦਰਤ ਦੇ ਨਾਲ ਖਿਲਵਾੜ ਨਾ ਕਰਿਆ ਕਰੋ। ਤੁਸੀਂ ਹੋਟਲ ਬਣਾਉਣ ਵਾਸਤੇ ਪੱਥਰ ਕੱਟ ਕੇ ਉਹ ਸੜਕਾਂ ਵੀ ਬਣਾਉਂਦੇ ਹੋ, ਉਹ ਤੇ ਹੋਟਲ ਵੀ ਪਾਉਂਦੇ ਹੋ, ਕੁਦਰਤ ਨਾਲ ਹੀ ਛੇੜਛਾੜ ਨਾ ਕਰੀਏ, ਕਿਉਂਕਿ ਕੁਦਰਤ ਜਦੋਂ ਪ੍ਰਕੋਪ ਪਾਉਂਦੀ ਆਪਣਾ ਤੇ ਉਹ ਕਿਸੇ ਕੋਲ ਨਹੀਂ ਜੇ ਸਾਂਭਿਆ ਜਾਂਦਾ। ਤੇ ਪਲੀਜ਼ ਕਿਰਪਾ ਕਰਕੇ ਇਹ ਜਿਹੜੇ ਮਖਲੌੜਗੰਜ ਇੱਧਰ, ਧਰਮਸ਼ਾਲਾ ਇੱਧਰ ਉੱਧਰ ਪਹਾੜਾਂ ਦੇ ਵਿੱਚ ਜਿਹੜੇ ਹੋਟਲ ਪੱਥਰ ਕੱਟ ਕੇ ਵੈਸ਼ਨੋ ਮਾਤਾ ਤੇ ਜਿਹੜੇ ਸੜਕਾਂ ਬਣਾਈਆਂ ਜਾ ਰਹੀਆਂ ਨਵੀਆਂ, ਇਹ ਆਪਣੇ ਫਾਇਦੇ ਵਾਸਤੇ ਇਹ ਸਰਕਾਰਾਂ ਕਰਦੀਆਂ ਪਰ ਲੋਕਾਂ ਦਾ ਨੁਕਸਾਨ ਹੁੰਦਾ ਇਹਦੇ ਨਾਲ। ਮੈਂ ਪਲੀਜ਼ ਇਹਨਾਂ ਨੂੰ ਕਹਿਣਾ ਚਾਹੁੰਦਾ, ਜਿਹੜੀਆਂ ਵੀ ਸਰਕਾਰਾਂ ਉੱਤੇ ਬੀਜੇਪੀ ਹੈ ਜਾਂ ਕਾਂਗਰਸ ਹੈ, ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਨਾ ਕਟਾਇਆ ਕਰੋ ਪੱਥਰ ਪੁੱਥਰ, ਉਹਨਾਂ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਹੈ।
ਸਾਜਨ ਜੀ ਦੇ ਪਿਤਾ ਜੀ ਮੇਲਾ ਕਰਵਾਉਂਦੇ ਹੁੰਦੇ ਸੀ।
ਜੀ ਜੀ ਸਰ।
ਉਹਨਾਂ ਦੀ ਅੱਜ ਜਿਹੜੀ ਛਵੀ ਆ, ਲੱਗਦਾ ਕਿ ਸਾਰੀ ਸੰਗਤ ਦੇ ਰੂਪ ਦੇ ਵਿੱਚ ਸਾਜਨ ਜੀ ਦੇ ਨਾਲ ਖੜੀ ਹੈ ਜੀ।
ਜੀ ਸਰ, ਸਾਜਨ ਜੀ ਦੇ ਨਾਲ ਸਾਰੇ ਖੜੇ ਆ ਤੇ ਇਹਨਾਂ ਦੇ ਫਾਦਰ ਸਾਹਿਬ ਦਾ ਨਾਂ ਸੀ ਬਿੱਟੂ ਪਹਿਲਵਾਨ ਜੀ। ਬਿੱਟੂ ਪਹਿਲਵਾਨ ਜੀ ਦੀ ਯਾਦ ਦੇ ਵਿੱਚ ਸੋਲ੍ਹਵਾਂ ਜਿਹੜਾ ਹੈਗਾ ਅੱਜ ਪ੍ਰੋਗਰਾਮ ਬਾਬਾ ਝੂਲੇ ਲਾਲ ਕਿਰਪਾ ਝੂਲੇ ਲਾਲ ਜੀ ਦਾ ਮੇਲਾ ਕਰਵਾਇਆ ਜਾ ਰਿਹਾ ਤੇ ਅਸੀਂ ਤਹਿ ਦਿਲੋਂ ਇਹਨੂੰ ਆਸ਼ੀਰਵਾਦ ਵੀ ਦਿੰਦੇ ਹਾਂ, ਮੁੰਡਾ ਤਗੜਾ ਰਵੇ, ਸਾਡਾ ਵੀ ਤਗੜਾ ਰਵੇ ਤੇ ਮੇਲਾ ਕਰਾਉਂਦਾ ਰਵੇ ਤੇ ਅਸੀਂ ਲੋਕ ਇਸ ਤਰ੍ਹਾਂ ਹੀ ਇੱਥੇ ਰੌਣਕਾਂ ਲਾਉਂਦੇ ਰਹੀਏ। ਧੰਨਵਾਦ ਜੀ।
ਮੇਲਾ ਹੈਗਾ, ਇਹ ਬਾਜ਼ਾਰ ਦੇ ਸੰਯੋਗ ਨਾਲ ਹੁੰਦਾ ਹੈ। ਇੱਥੇ ਸਾਡੇ ਬਿੱਟੂ ਭਲਵਾਨ ਜੀ ਪੂੜੀਆਂ ਵਾਲੇ ਹੁੰਦੇ ਸੀ ਪਹਿਲੇ, ਉਹ ਕਰਾਉਂਦੇ ਸੀ, ਉਹਨਾਂ ਦੀ ਯਾਦਗਾਰੀ ਜਾਂ ਮੇਲਾ ਚੱਲਦਾ ਪਿਆ। ਅੱਗੋਂ ਹੁਣ ਉਹਨਾਂ ਦੇ ਸਪੁੱਤਰ ਹੈਗੇ ਹੈ, ਉਹ ਕਰਾ ਰਹੇ ਹੈ। ਬਾਕੀ ਬਾਜ਼ਾਰ ਦਾ ਸਾਰਿਆਂ ਦਾ ਸੰਯੋਗ ਹੈਗਾ। ਇਹ ਮੇਲਾ ਹਰ ਸਾਲ ਬੜੀ ਧੂਮਧਾਮ ਨਾਲ ਕਰਾਇਆ ਜਾਂਦਾ ਹੈ। ਇਹ ਮੇਲੇ ਨੂੰ ਘੱਟੋ ਘੱਟ ਤੀਹ ਪੈਂਤੀ ਸਾਲ ਹੋ ਗਏ। ਬਾਬਾ ਝੂਲੇ ਲਾਲ ਦੀ ਕਿਰਪਾ ਸਾਰੇ ਬਾਜ਼ਾਰ ਦੇ ਉੱਤੇ ਹੈਗੀ ਹੈ। ਬਾਜ਼ਾਰ ਦੇ ਸੰਯੋਗ ਨਾਲ ਹੀ ਹੁੰਦਾ ਹੈ ਮੇਲਾ, ਬਾਬਾ ਝੂਲੇ ਲਾਲ ਦੇ ਸੰਯੋਗ ਨਾਲ ਹੀ ਹੁੰਦਾ ਹੈ। ਜੋ ਕਰਦਾ ਝੂਲੇ ਲਾਲ ਕਰਦਾ ਹੈ।
ਮੈਂ ਰਾਮ ਕੁਮਾਰ, ਵਾਰਡ ਨੰਬਰ ਸੱਠ ਇੰਚਾਰਜ, ਵਾਰਡ ਇੰਚਾਰਜ ਆਮ ਪਾਰਟੀ ਦਾ। ਇਹ ਬਾਬੇ ਝੂਲੇ ਲਾਲ ਲੱਖ ਦਾਤਾ ਖਵਾਜਾ ਪੀਰ ਗੌਂਸਪਾ ਸੱਚੀ ਸਰਕਾਰ ਦਾ ਮੇਲਾ ਬਿੱਟੂ ਪ੍ਰਧਾਨ ਸਾਡਾ ਜੋ ਇਸ ਵੇਲੇ ਸਾਡੇ ਵਿੱਚ ਨਹੀਂ ਹੈਗਾ, ਉਹਦੀ ਯਾਦ ਦੇ ਵਿੱਚ ਅਸੀਂ ਮਨਾਉਂਦੇ, ਹਰ ਸਾਲ ਮਨਾਉਂਦੇ, ਬੜੀ ਧੂਮਧਾਮ ਨਾਲ ਮਨਾਉਂਦੇ ਹਾਂ। ਉਹਦੇ ਸੁਪੁੱਤਰ ਸਾਡਾ ਛੋਟਾ ਭਰਾ ਵੀ ਹੈ, ਭਤੀਜਾ ਵੀ ਹੈ, ਸਾਜਨ ਜੀ, ਸਾਡੇ ਲੱਡੂ ਜੀ ਜਿਹੜੇ ਸਾਥ ਦਿੰਦੇ ਆ ਇੱਥੋਂ ਦੇ। ਆਹ ਮੇਲਾ ਹਰ ਸਾਲ ਆਪਾਂ ਬਿੱਟੂ ਨੂੰ ਕਮੀ ਨਹੀਂ ਮਹਿਸੂਸ ਹੋਣ ਦੇਵਾਂਗੇ। ਉੱਤੇ ਉਹਦੀ ਆਤਮਾ ਨੂੰ ਸ਼ਾਂਤੀ ਦੇਵੇ ਮਹਾਰਾਜ। ਉਹਦੀ ਯਾਦ 'ਚ ਮੇਲਾ ਹਰ ਸਾਲ ਹੋਏਗਾ, ਵੱਡੇ ਤੋਂ ਵੱਡਾ ਮੇਲਾ ਇਹ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਬਾ ਝੂਲੇ ਲਾਲ ਜੀ ਖਵਾਜਾ ਪੀਰ ਗੌਸ ਪਾਕ ਸੱਚੀ ਸਰਕਾਰ ਸਾਡਾ ਸਾਥ ਦੇਗੀ। ਬਸ ਜੀ।
ਅੱਜ ਕਵਾਲ ਵੀ ਲਏ ਗਏ ਜੀ, ਪਾਰਟੀਆਂ ਲਗਾਈਆਂ ਗਈਆਂ।
ਹਾਂਜੀ, ਕਵਾਲ ਵੀ ਗਾਏ ਗਏ ਜੀ, ਬਹੁਤ ਬਹੁਤ ਵਧੀਆ, ਬਹੁਤ ਸੋਹਣਾ ਲੋਕਾਂ ਨੂੰ, ਪਬਲਿਕ ਨੂੰ, ਭੈਣਾਂ ਭਰਾਵਾਂ ਨੂੰ ਸਭ ਨੂੰ ਲੱਗਾ। ਲੰਗਰ ਵੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਚੱਲਿਆ ਜੀ।
ਕਰਵਾਇਆ ਜਾ ਰਾਮ ਜੀ।
ਜੀ ਜੀ ਮੈਂ ਇਹ ਵਧਾਈ ਦੇ ਪਾਤਰ ਨੇ ਰਾਮ ਜੀ, ਲੱਡੂ ਜੀ, ਜਿਨ੍ਹਾਂ ਨਾਲ ਇਹ ਪ੍ਰੋਗਰਾਮ ਕਰਾਇਆ, ਸੋਲ੍ਹਵਾਂ ਉਰਸ ਮਨਾਇਆ ਜਾ ਰਿਹਾ, ਬੜੀ ਧੂਮਧਾਮ ਨਾਲ ਮਨਾਇਆ। ਇੱਥੇ ਹੀ ਸਾਰੇ ਭਰਾ ਆਮ ਆਦਮੀ ਪਾਰਟੀ ਦੇ ਇਕੱਠੇ ਹੋਏ ਆ, ਸਾਨੂੰ ਉਹਨਾਂ ਨੇ ਇੱਥੇ ਇਕੱਠੇ ਕੀਤਾ ਤੇ ਸਾਨੂੰ ਬਹੁਤ ਖੁਸ਼ੀ ਆ ਕਿ ਇਸ ਤਰ੍ਹਾਂ ਹੀ ਮਿਲ ਮਿਲਾਪ ਕਰਕੇ ਖੁਸ਼ੀਆਂ ਵੰਡਦੇ ਰਹੀਏ ਤੇ ਇੱਕ ਦੂਜੇ ਨਾਲ ਏਕਤਾ ਦਾ ਭਾਈਚਾਰਾ ਬਣਾਈ ਰੱਖੀਏ ਜੀ।
ਹੜ੍ਹ ਪੀੜਤ ਜਿਹੜੇ ਆ, ਅੱਜ ਦੇਖ ਰਹੇ ਆ ਕਿ ਬੜੀ ਜ਼ਰੂਰਤ ਹੈ ਉਹਨਾਂ ਨੂੰ, ਕੀ ਕਹਿਣਾ?
ਜੀ ਜੀ ਬਹੁਤ ਜ਼ਰੂਰਤ ਆ ਜੀ ਉਹਨਾਂ ਨੂੰ ਵੀ ਆਪਾਂ ਨੂੰ ਚਾਹੀਦਾ ਕਿ ਸਭ ਨੂੰ ਕੀ ਚਾਹੀਦਾ ਕਿ ਆਪਣੇ ਘਰਾਂ ਚੋਂ ਨਿਕਲਣ, ਜਿਸ ਤਰ੍ਹਾਂ ਵੀ ਜਿ- ਜਿਸ ਤਰ੍ਹਾਂ ਕਿਸੇ ਦੀ ਜਿੰਨੀ ਵੀ ਸ਼ਰਧਾ ਵਾ, ਹਰ ਕੋਈ ਆਪਣਾ ਉਹਨਾਂ ਕਰੇ, ਦਾਨ ਪੁੰਨ ਕਰੇ। ਠੀਕ ਆ, ਮੈਂ ਇਹੀ ਕਹਿਣਾ ਚਾਹਾਂਗਾ ਕਿ ਆਪਾਂ ਵੱਧ ਤੋਂ ਵੱਧ ਅੱਗੇ ਵੱਧ ਕੇ ਲੋਕਾਂ ਦੀ ਸੇਵਾ ਕਰੀਏ। ਧੰਨਵਾਦ ਜੀ।